ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube Wale Farmer ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਇਆ ਤੁਹਾਡੇ ਸਾਹਮਣੇ ਕਿ ਪੰਜਾਬ ਦਾ ਮੌਸਮ ਆਉਂਦੀ ਨੌਂ, ਦਸ ਅਤੇ ਗਿਆਰਾਂ ਮਈ ਤਿੰਨ ਦਿਨਾਂ ਵਿੱਚ ਕਿਵੇਂ ਦਾ ਰਹੇਗਾ, ਕਿਉਂਕਿ ਪੰਜਾਬ ਦੇ ਵਿੱਚ ਹੁਣ ਪ੍ਰੀ ਮੌਨਸੂਨ ਗਤੀਵਿਧੀਆਂ ਦਾ ਸਮਾਂ ਚੱਲ ਰਿਹਾ ਹੈ। ਅਜਿਹੇ ਦੇ ਵਿਚਕਾਰ ਸਾਨੂੰ ਬਾਅਦ ਦੁਪਹਿਰ ਗਰਜ ਚਮਕ, ਮੀਂਹ, ਹਨੇਰੀ, ਗੜੇਮਾਰੀ, ਬੱਦਲਵਾਈ ਅਤੇ ਥੋੜ੍ਹੀ ਬਹੁਤੇ ਸਪੈਲ ਜਿਹੜੇ ਮੀਂਹ ਦੇ ਲੱਗਦੇ ਹੋਏ ਦਿਖਾਈ ਦੇ ਰਹੇ ਨੇ। ਬਹੁਤੇ ਇਲਾਕਿਆਂ ਦੇ ਵਿਚਕਾਰ ਅਜਿਹਾ ਮਾਹੌਲ ਲਗਭਗ ਪੰਜ ਮਈ ਤੋਂ ਲਗਾਤਾਰ ਬਣਿਆ ਹੋਇਆ ਹੈ। ਤੁਹਾਡੇ ਇਲਾਕੇ ਵਿੱਚ ਵੀ ਅਜਿਹੀਆਂ ਗਤੀਵਿਧੀਆਂ ਹੋ ਰਹੀਆਂ ਹਨ ਜਾਂ ਨਹੀਂ? ਬਾਅਦ ਦੁਪਹਿਰ ਮੀਂਹ, ਗੜੇਮਾਰੀ, ਕਾਲੇ ਬੱਦਲਵਾਈ, ਹਨੇਰੀਆਂ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਆਪਣੇ ਇਲਾਕੇ ਦਾ ਨਾਮ ਲਿਖ ਕੇ ਕਮੈਂਟ ਬਾਕਸ ਵਿੱਚ ਨਾਲ ਮੌਸਮ ਦੇ ਹਾਲਾਤ ਲਿਖ ਦਿਓ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਦੇਖ ਰਹੇ ਹੋ YouTube Wale Farmer ਨੂੰ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਕੋਈ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਗੱਲ ਕਰਦੇ ਹਾਂ ਜੀ ਮੌਸਮ ਵਿਭਾਗ ਵੱਲੋਂ ਜੋ ਅਲਰਟ ਜਾਰੀ ਹੋਏ ਨੇ, ਕਿਹੜੇ-ਕਿਹੜੇ ਦਿਨ ਮੀਂਹ ਦਾ ਕੀ ਸੰਭਾਵਨਾਵਾਂ ਹੈ, ਕਿਹੜੇ ਜ਼ਿਲ੍ਹੇ ਵਿੱਚ ਮੀਂਹ ਹੈ, ਕਿਸ ਤਰੀਕੇ ਦਾ ਮੀਂਹ ਹੈ, ਕਿਆ ਜ਼ਿਆਦਾ ਉਮੀਦ ਹੈ, ਕਿਆ ਘੱਟ ਉਮੀਦ ਹੈ, ਸਾਰੀ ਜਾਣਕਾਰੀ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ। ਹੁਣ ਦੇਖ ਲੈਂਦੇ ਹਾਂ ਜੀ ਆਪਾਂ ਜੋ ਮੌਸਮ ਵਿਭਾਗ ਦਾ ਅਲਰਟ ਹੈ ਉਹ ਕੀ ਕਹਿ ਰਿਹਾ ਜੀ। ਮੌਸਮ ਵਿਭਾਗ ਦਾ ਅਲਰਟ ਤੁਹਾਡੇ ਸਾਹਮਣੇ ਹੈ ਜੀ, ਜਿਹਦੇ ਵਿੱਚ ਆਪਾਂ ਨੌਂ ਤਰੀਕ ਤੋਂ ਲੈ ਕੇ ਗਿਆਰਾਂ ਤਰੀਕ ਦੀ ਗੱਲ ਕਰਾਂਗੇ। ਅਗਰ ਜ਼ੂਮ ਕਰਕੇ ਦੇਖੀਏ ਤਾਂ ਨੌਂ ਤਰੀਕ ਦੀ ਜਗ੍ਹਾ ਸਭ ਤੋਂ ਪਹਿਲਾਂ ਅਗਰ ਗੱਲ ਕੀਤੀ ਜਾਵੇ ਤਾਂ ਕੋਈ ਮੌਸਮ ਵਿਭਾਗ ਵੱਲੋਂ ਕੋਈ ਬਹੁਤ ਵੱਡਾ ਅਲਰਟ ਜਾਰੀ ਨਹੀਂ ਹੋਇਆ। ਮੌਸਮ ਲਗਭਗ ਗ੍ਰੀਨ ਅਲਰਟ ਹੈ। ਤੁਸੀਂ ਦੇਖ ਸਕਦੇ ਹੋ ਕਿ ਪੂਰੇ ਪੰਜਾਬ ਵਿੱਚ ਕਿਸੇ ਤਰੀਕੇ ਦੀ ਮੀਂਹ ਦੀ ਉਮੀਦ ਨਹੀਂ ਜਤਾਈ ਜਾ ਰਹੀ। ਨੌਂ ਤਰੀਕ ਨੂੰ ਬਹੁਤ ਹੱਦ ਤੱਕ ਪੰਜਾਬ ਦਾ ਮੌਸਮ ਸਾਫ਼ ਹੈ ਤੇ ਨੌਂ ਤਰੀਕ ਨੂੰ ਹਲਕੀ ਫੁਲਕੀ ਪੱਛਮੀ ਹਵਾ ਵੀ ਚੱਲਦੀ ਹੋਈ ਦਿਖਾਈ ਦੇਵੇਗੀ, ਕਿਉਂਕਿ ਪੰਜਾਬ ਦੇ ਵਿੱਚ ਲਗਾਤਾਰ ਪੂਰਬੀ ਹਵਾ ਦਾ ਜ਼ੋਰ ਸੀ। ਪੂਰਬ ਦੀ ਹਵਾ ਚੱਲਣ ਕਰਕੇ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਹੀ ਇਹ ਗਰਜ ਚਮਕ, ਮੀਂਹ, ਹਨੇਰੀ, ਗੜੇਮਾਰੀ, ਕਾਲੇ ਬੱਦਲਵਾਈ ਦਾ ਜ਼ੋਰ ਜਿਹੜਾ ਬਣਿਆ ਹੋਇਆ ਸੀ ਉਹ ਦਿਖਾਈ ਦੇ ਰਿਹਾ ਸੀ। ਤੇ ਹੁਣ ਮੇਨਲੀ ਸਾਨੂੰ ਜਿਹੜਾ ਉਹ ਪੂਰਬ ਦੀ ਹਵਾ ਤੋਂ ਛੁਟਕਾਰਾ ਮਿਲ ਸਕਦਾ ਹੈ ਥੋੜ੍ਹਾ ਜਿਹਾ, ਪਰ ਕੋਈ ਬਹੁਤ ਲੰਬੇ ਸਮੇਂ ਲਈ ਨਹੀਂ ਹੈ। ਹਲਕੀ ਦਰਮਿਆਨੀ ਹੀ ਪੱਛਮੀ ਹਵਾ ਚੱਲੇਗੀ। ਮੁੜ ਤੋਂ ਫੇਰ ਦਸ ਤਰੀਕ ਨੂੰ ਤੁਸੀਂ ਦੇਖ ਸਕਦੇ ਹੋ ਕਿ ਮੀਂਹ ਹਨੇਰੀ ਵਰਗੇ ਬ- ਮਾਹੌਲ ਪੰਜਾਬ ਦੇ ਦੁਆਬੇ, ਮਾਝੇ ਅਤੇ ਸੈਂਟਰਲ ਪੰਜਾਬ ਵਿੱਚ ਬਣਦਾ ਹੋਇਆ ਦਿਖਾਈ ਦੇ ਰਿਹਾ। ਥੋੜ੍ਹੇ ਬਹੁਤੇ ਇਲਾਕੇ ਇਸ ਦੇ ਵਿੱਚ ਮਾਲਵੇ ਦਾ ਵੀ ਆਵੇਗਾ, ਜਿਹਦੇ ਵਿੱਚ ਜ਼ਿਲ੍ਹਿਆਂ ਦੀ ਗੱਲ ਕੀਤੀ ਜਾਵੇ ਤਾਂ ਦਸ ਤਰੀਕ ਨੂੰ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਲੁਧਿਆਣਾ, ਕੁਰਾਲੀ, ਮੋਹਾਲੀ, ਮੋਰਿੰਡਾ, ਚੰਡੀਗੜ੍ਹ, ਫਤਿਹਗੜ੍ਹ ਸਾਹਿਬ, ਪਟਿਆਲਾ, ਸੰਗਰੂਰ, ਨਾਲ ਦੀ ਨਾਲ ਫਤਿਹਗੜ੍ਹ ਸਾਹਿਬ ਤੋਂ ਜਿੰਨੀ ਵੀ ਬੈਲਟ ਆਪਣੀ ਰੂਪਨਗਰ ਦੇ ਨੇੜੇ ਤੇੜੇ ਕੁਰਾਲੀ, ਮੋਹਾਲੀ, ਮੋਰਿੰਡਾ, ਖਰੜ ਦੇ ਵਿੱਚ ਜ਼ਿਆਦਾ ਹਾਲਾਤ ਨੇ ਥੋੜ੍ਹੇ ਜਿਹੇ ਵਿਗੜਦੇ ਹੋਏ ਦਿਖਾਈ ਦੇਣਗੇ, ਕਿਉਂਕਿ ਇਹਨਾਂ ਇਲਾਕਿਆਂ ਤੋਂ ਹੀ ਮੌਸਮ ਜਿਹੜਾ ਐਂਟਰ ਕਰੇਗਾ। ਤੇ ਥੋੜ੍ਹੀ ਬਹੁਤੀ ਮੋਗੇ ਦਾ ਏਰੀਆ ਵੀ ਕਵਰ ਹੋਵੇਗਾ, ਥੋੜ੍ਹਾ ਜਿਹਾ ਬਰਨਾਲੇ ਦਾ ਏਰੀਆ ਵੀ ਕਵਰ ਹੋਵੇਗਾ, ਥੋੜ੍ਹਾ ਜਿਹਾ ਮਾਨਸਾ ਜ਼ਿਲ੍ਹਾ ਵੀ ਆਵੇਗਾ ਤੇ ਥੋੜ੍ਹੀ ਬਹੁਤੀ ਇਹਦੇ ਵਿੱਚ ਫਿਰੋਜ਼ਪੁਰ ਦੇ ਇਲਾਕੇ ਵੀ ਆਉਂਦੇ ਹੋਏ ਦਿਖਾਈ ਦੇਣਗੇ।
ਬਾਕੀ ਫਾਜ਼ਿਲਕਾ, ਮੁਕਤਸਰ, ਬਠਿੰਡਾ, ਫਰੀਦਕੋਟ, ਇਹਨਾਂ ਵਿੱਚ ਹਲਕੀ ਦਰਮਿਆਨੀ ਬੱਦਲਵਾਈ ਦਾ ਅਸਰ ਸਾਨੂੰ ਦਸ ਮਈ ਨੂੰ ਬਣਦਾ ਹੋਇਆ ਦਿਖਾਈ ਦੇਵੇਗਾ। ਅਜਿਹਾ ਨਹੀਂ ਹੈ ਕਿ ਇਹਨਾਂ ਜ਼ਿਲ੍ਹਿਆਂ ਵਿੱਚ ਮੀਂਹ ਨਹੀਂ ਹੋਵੇਗਾ, ਹਲਕੀ ਦਰਮਿਆਨੀ ਬੂੰਦਾਬਾਂਦੀ ਦੇ ਚਾਂਸ ਬਾਅਦ ਦੁਪਹਿਰ ਬਣ ਸਕਦੇ ਨੇ, ਕੋਈ ਵੱਡੀ ਪ੍ਰੈਡਿਕਸ਼ਨ ਨਹੀਂ ਹੈ। ਫਿਲਹਾਲ ਅਗਰ ਗੱਲ ਕੀਤੀ ਜਾਵੇ ਤਾਂ ਚਾਂਸ ਕੁਛ ਨਾ ਕੁਛ ਬਣਦੇ ਹੋਏ ਦਿਖਾਈ ਦੇ ਰਹੇ ਨੇ। ਤੇ ਗਿਆਰਾਂ ਤਰੀਕ ਨੂੰ ਵੀ ਅਗਰ ਗੱਲ ਕੀਤੀ ਜਾਵੇ, ਤੁਹਾਡੇ ਸਾਹਮਣੇ ਅਲਰਟ ਜਾਰੀ ਹੈ, ਗਿਆਰਾਂ ਤਰੀਕ ਨੂੰ ਵੀ ਆਲਮੋਸਟ ਸੇਮ ਸੇਮ ਜਿਹਾ ਹੀ ਮਾਹੌਲ ਬਣਦਾ ਹੋਇਆ ਦਿਖਾਈ ਦੇ ਰਿਹਾ ਮਾਝੇ, ਦੁਆਬੇ ਅਤੇ ਸੈਂਟਰਲ ਪੰਜਾਬ ਦੇ ਵਿਚਕਾਰ। ਲਗਭਗ ਫੇਰ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ, ਹੁਸ਼ਿਆਰਪੁਰ, ਨਵਾਂਸ਼ਹਿਰ, ਲੁਧਿਆਣਾ, ਨਵਾਂਸ਼ਹਿਰ ਤੋਂ ਰੂਪਨਗਰ ਦਾ ਇਲਾਕਾ ਜੀ, ਜਲੰਧਰ ਤੋਂ ਥੋੜ੍ਹਾ ਬਹੁਤਾ ਤਰਨਤਾਰਨ ਦੇ ਕੁਛ ਕੁ ਇਲਾਕੇ ਇਹਦੇ ਵਿੱਚ ਆ ਸਕਦੇ ਨੇ, ਮੋਗੇ ਦੇ ਕੁਛ ਇਲਾਕੇ ਆ ਸਕਦੇ ਨੇ, ਹੁਸ਼ਿਆਰਪੁਰ, ਨਵਾਂਸ਼ਹਿਰ ਤੋਂ ਹੁੰਦਾ ਹੋਇਆ ਲੁਧਿਆਣਾ, ਕੀਰਤਪੁਰ, ਨੰਗਲ, ਅਨੰਦਪੁਰ ਸਾਹਿਬ, ਖਰੜ, ਸੰਗਰੂਰ, ਪਟਿਆਲਾ, ਫਤਿਹਗੜ੍ਹ ਸਾਹਿਬ, ਇਹ ਜਿੰਨੇ ਵੀ ਏਰੀਆ ਨੇ, ਮਲੋਟ ਦਾ ਏਰੀਆ ਥੋੜ੍ਹਾ ਬਹੁਤਾ ਗਰਮੀ ਵਾਲਾ ਰਹੇਗਾ, ਫਾਜ਼ਿਲਕਾ ਵਾਲਾ ਗਰਮੀ ਵਾਲਾ ਰਹੇਗਾ, ਮੁਕਤਸਰ ਵਾਲਾ, ਇਹ ਇਲਾਕੇ ਜਿਹੜੇ ਨੇ ਇਹ ਗਰਮ ਰਹਿਣਗੇ। ਤੇ ਜਿਹੜੇ ਤੁਸੀਂ ਯੈਲੋ ਅਲਰਟ ਦੇਖ ਰਹੇ ਹੋ, ਇਹਨਾਂ ਇਲਾਕਿਆਂ ਦੇ ਵਿਚਕਾਰ ਕਿਤੇ ਨਾ ਕਿਤੇ ਥੋੜ੍ਹੀ ਜਿਹੀ ਤੇਜ਼ ਗਰਜ ਚਮਕ, ਮੀਂਹ ਹਨੇਰੀ ਦੇ ਹਾਲਾਤ ਸਾਨੂੰ ਬਣਦੇ ਹੋਏ ਦਿਖਾਈ ਦੇਣਗੇ। ਇਹ ਸੀ ਜੀ ਅਪਡੇਟ ਪੰਜਾਬ ਦੇ ਮੌਸਮ ਦੇ ਅਲਰਟ ਦੀ ਨੌਂ, ਦਸ ਅਤੇ ਗਿਆਰਾਂ ਮਈ ਦੋ ਹਜ਼ਾਰ ਪੱਚੀ। ਇਹ ਅਲਰਟ ਸਮੇਂ-ਸਮੇਂ ਸਿਰ ਬਦਲਦੇ ਰਹਿੰਦੇ ਨੇ, ਤਾਂ ਹੀ ਤੁਹਾਨੂੰ ਅਸੀਂ ਵਾਰ-ਵਾਰ ਰਿਕੁਐਸਟ ਕਰਦੇ ਹਾਂ ਕਿ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ। ਜਾਣਕਾਰੀ ਚੰਗੀ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਕਰ ਦਿਆ ਕਰੋ ਤੇ ਤੁਹਾਡੇ ਇਲਾਕੇ ਦੇ ਮੌਸਮ ਦੇ ਕੀ ਹਾਲਾਤ ਤੁਸੀਂ ਕਮੈਂਟ ਕਰਕੇ ਦੱਸ ਦਿਆ ਕਰੋ, ਤਾਂ ਕਿ ਬਾਕੀ ਦਰਸ਼ਕ ਵੀਰਾਂ ਤੱਕ ਤੁਹਾਡੇ ਕਮੈਂਟਸ ਰਾਹੀਂ ਜਾਣਕਾਰੀ ਪਹੁੰਚਦੀ ਹੋ ਸਕੇ। ਤੇ ਅਗਲੀ ਜਾਣਕਾਰੀ ਅਸੀਂ ਤੁਹਾਨੂੰ ਕੱਲ੍ਹ ਨੂੰ ਲੈ ਕੇ ਹਾਜ਼ਰ ਹੋਵਾਂਗੇ ਕਿ ਆਉਂਦੇ ਜਿਹੜੇ ਦਸ ਦਿਨ ਨੇ, ਜਾਣੀ ਕਿ ਅਸੀਂ ਕੋਸ਼ਿਸ਼ ਕਰਾਂਗੇ ਦਸ ਤਰੀਕ ਤੋਂ ਲੈ ਕੇ ਵੀਹ ਤਰੀਕ ਦੇ ਮੌਸਮ ਦੀ ਜਾਣਕਾਰੀ ਸਾਂਝੀ ਕਰੀਏ। ਲੰਬੇ ਸਮੇਂ ਦੀ ਜਾਣਕਾਰੀ ਸਾਂਝੀ ਕਰਨਾ ਕੋਈ ਚੰਗੀ ਗੱਲ ਨਹੀਂ ਹੁੰਦੀ, ਕਿਉਂਕਿ ਗਰਮੀਆਂ ਦੇ ਵਿਚਕਾਰ ਜਿਹੜਾ ਪ੍ਰੀ ਮੌਨਸੂਨ ਗਤੀਵਿਧੀਆਂ ਚੱਲ ਰਹੀਆਂ ਨੇ, ਇਹਨਾਂ ਦੌਰਾਨ ਮੌਸਮ ਜਿਹੜਾ ਹੈ ਉਹ ਲਗਭਗ ਘੰਟਿਆਂ ਬੱਧੀ ਹੀ ਬਦਲ ਜਾਂਦਾ ਹੈ। ਅਜਿਹੇ ਦੇ ਵਿਚਕਾਰ ਲੰਬੇ ਸਮੇਂ ਦੀ ਕੋਈ ਅਸੀਂ ਪ੍ਰੈਡਿਕਸ਼ਨ ਅਗਰ ਕਰੀਏ ਤਾਂ ਉਹ ਗਲਤ ਹੋ ਜਾਵੇ ਤਾਂ ਚੰਗੀ ਗੱਲ ਨਹੀਂ ਹੁੰਦੀ। ਅਗਲੀਆਂ ਜਾਣਕਾਰੀਆਂ ਲੈ ਕੇ ਜਲਦ ਮਿਲਦੇ ਹਾਂ, ਬਣੇ ਰਹੋ ਚੈਨਲ ਤੇ। ਧੰਨਵਾਦ ਜੀ।